Punjabi Vivek ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਆ ਤੇ ਸਾਡੇ ਨਾਲ ਸਾਡੇ ਮਿੱਤਰ Dr. Harish Batish ਨੇ, ਉਹਨਾਂ ਦਾ ਸਵਾਗਤ। ਅਤੇ ਜਿਹੜੀ ਗੱਲ ਅੱਜ ਆਪਾਂ ਪੁੱਛਣੀ ਹੈ, ਉਹ ਪੁੱਛਣੀ ਇਹ ਕਿ ਕਿਹਾ ਜਾਂਦਾ ਹੈਗਾ ਕਿ ਜਿਹੜਾ ਸਰੀਰ ਆ ਨਾ, ਉਹ ਤੁਹਾਨੂੰ ਇਸ਼ਾਰੇ ਕਰਦਾ ਹੈ, ਬੰਦਾ ਉਹਨਾਂ ਇਸ਼ਾਰਿਆਂ ਨੂੰ ਸਮਝਦਾ ਨਹੀਂ। ਉਹ ਇਸ਼ਾਰੇ ਕਦੇ ਤਾਂ ਕਰਦਾ ਕਿ ਤੁਹਾਡਾ ਢਿੱਡ ਵਧਾ ਦਿੰਦਾ, ਕਦੇ ਇਸ਼ਾਰੇ ਕਰਦਾ ਕਿ ਤੁਹਾਡੀ ਗਰਦਨ ਦੇ ਉੱਤੇ ਛਿੰਭ ਜਿਹੇ ਪੈਣੇ ਸ਼ੁਰੂ ਹੋ ਜਾਂਦੇ ਆ, ਲਾਈਨਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ, ਕਦੇ ਤੁਹਾਡੀ ਚਮੜੀ ਖੁਸ਼ਕ ਹੋ ਜਾਂਦੀ ਹੈ, ਕਦੇ ਤੁਹਾਡੇ ਵਾਲ ਲੋੜ ਤੋਂ ਵੱਧ ਡਿੱਗਣ ਲੱਗ ਪੈਂਦੇ ਆ, ਕਦੇ ਤੁਹਾਨੂੰ ਇਹ ਲੱਗਣ ਲੱਗ ਪੈਂਦਾ ਹੈਗਾ ਕਿ ਮੈਂ ਯਾਰ ਖਾਧਾ ਪੀਤਾ ਤਾਂ ਸਭ ਕੁਝ ਹੀ ਆ, ਪਰ ਮੈਨੂੰ ਫੇਰ ਭੁੱਖ ਲੱਗ ਆਈ, ਕਦੇ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਇਹ ਸਾਰੇ ਨਾ ਬਹੁਤ ਨਿੱਕੇ ਨਿੱਕੇ ਲੱਛਣ ਆ। ਇਹਨਾਂ ਲੱਛਣਾਂ ਨੂੰ ਪਛਾਣਨਾ ਬਹੁਤ ਜ਼ਰੂਰੀ ਹੈ। ਇਹ ਲੱਛਣ ਪੈਦਾ ਕਿਉਂ ਹੁੰਦੇ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਜੇ ਇਹ ਪੈਦਾ ਹੋ ਗਏ, ਕਿਹਦੇ ਕਾਰਨ ਕਰਕੇ ਹੋ ਗਏ, ਉਸ ਨੂੰ ਦੂਰ ਕਰਨਾ ਵੀ ਬਹੁਤ ਜ਼ਰੂਰੀ ਹੈ। ਤੇ ਉਹ ਦੂਰ ਕਰਨ ਲਈ ਕੀ ਖਾਣਾ, ਕੀ ਨਹੀਂ ਖਾਣਾ, ਇਹਦੀ ਵੀ ਜ਼ਰੂਰਤ ਹੈਗੀ ਹੈ। ਪਰ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਅਸੀਂ ਇਹ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਇੱਕ ਵੱਡੀ ਗੱਲ ਆ ਕਿ ਬੰਦਿਆਂ ਦਾ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਪੰਜਾਬੀ ਢਿੱਡਲ ਹੁੰਦੇ ਜਾਂਦੇ, ਢਿੱਡ ਵੱਡਾ ਹੁੰਦਾ ਜਾਂਦਾ।
ਹਾਂਜੀ ਹਾਂਜੀ ਢਿੱਡ ਵੱਡਾ।
ਇਹ ਢਿੱਡ ਵੱਡਾ ਕਿਉਂ ਹੁੰਦਾ ਹੈ? ਇਹ ਕਿਸ ਚੀਜ਼ ਦਾ ਲੱਛਣ ਹੈ?
ਹਾਂਜੀ, ਬਹੁਤ ਵਧੀਆ ਸਰ ਕੁਐਸਚਨ।
ਕਿਉਂਕਿ ਬਾਹਲੇ ਬੰਦੇ ਨਾ ਇਹਨੂੰ ਇਹ ਸਮਝ ਲੈਂਦੇ ਆ, ਬਾਹਲੇ ਬੰਦੇ ਇਹ ਸਮਝ ਲੈਂਦੇ ਆ ਕਿ ਸ਼ਾਇਦ ਇਹ ਬੰਦਾ ਬਹੁਤ ਪੇਟੂ ਆ।
ਸਾਡੀ 80 ਹਾਂ,
ਕਈ ਵਾਰ ਇਹ ਸਮਝ ਲੈਂਦੇ ਆ ਕਿ ਇਹ ਪਿਆ ਹੀ ਰਹਿੰਦਾ ਤਾਂ ਇਹਦਾ ਢਿੱਡ ਵੱਧਦਾ, ਪਰ ਕਈ ਵਾਰ ਇੱਕ ਬੰਦਾ ਤੁਰਿਆ ਵੀ ਫਿਰਦਾ, ਬੰਦਾ ਖਾਂਦਾ ਵੀ ਘੱਟ ਆ, ਫੇਰ ਵੀ ਢਿੱਡ ਵਧੀ ਜਾਂਦਾ।
ਪੇਟੂ ਹੈ, ਬਹੁਤ ਖਾਂਦਾ ਹੈ, ਪਿਆ ਹੀ ਤਾਂ ਵੱਧਦਾ, ਖਾਂਦਾ ਵੀ ਫੇਰ ਵੀ ਵਧੀਆ।
ਕੀ ਕਾਰਨ?
ਹਾਂਜੀ, ਜਦੋਂ ਕੁਛ ਸਾਇੰਸ ਜਿਹੜੀ ਐਕਸਰਸਾਈਜ਼ ਸਾਇੰਸ ਤਾਂ ਇਹ ਕਹਿੰਦੀ ਹੈ ਵੀ ਬੰਦੇ ਦਾ ਜਿਹੜਾ ਮੈਟਾਬੋਲਿਕ ਰੇਟ ਹੈ ਜਦੋਂ ਫਾਸਟ ਹੁੰਦਾ ਹੈ, then ਉਹਦਾ ਜਿਹੜਾ ਫੈਟ ਡੈਪੋਜੀਸ਼ਨ ਹੈ ਉਹ ਬਾਡੀ ਮੂਵ ਕਰਦੀ ਰਹਿੰਦੀ ਹੈ।
ਹਾਂਜੀ। ਹੂੰ ਹੂੰ ਹੂੰ
ਇਹਨੂੰ ਸਾਇੰਸ ਨੇ ਕਨਫਰਮ ਕਰਤਾ। ਬਟ ਫੈਟ ਟੋਟਲੀ ਬਾਡੀ ਚੋਂ ਐਲੀਮੀਨੇਟ ਨਹੀਂ ਕਰਦੀ ਬਾਡੀ, ਉਹਨੂੰ ਮੂਵਿੰਗ ਚ ਪੈਟਰਨ ਚ ਲਿਆ ਦਿੰਦੀ ਹੈ।
ਹੂੰ
ਮੇਲ ਚ ਉਹ ਹੋਰ ਥਾਂ ਤੇ ਲੈ ਕੇ ਜਾਂਦੀ ਹੈ, ਫੀਮੇਲ ਚ ਉਹ ਹੋਰ ਥਾਂ ਤੇ ਲੈ ਕੇ ਜਾਂਦੀ ਹੈ।
ਹੂੰ
ਬਟ ਜਿਹੜਾ ਤੁਹਾਡਾ ਕੁਐਸਚਨ ਆ ਰਿਹਾ ਬੜਾ ਰੈਲੇਵੈਂਟ ਹੈ ਵੀ ਨਾਓ ਬੱਚਿਆਂ ਨੂੰ ਵੀ ਮੋਟਾਪਾ ਹੋ ਰਿਹਾ ਹੈ, ਸਪੈਸ਼ਲੀ ਉਹ ਅਬਡੋਮੀਨਲ ਜਿਹੜਾ ਪੇਟੂ ਕਹਿੰਦੇ ਆ ਵੀ ਇਹ ਬੱਚਾ ਯਾਰ ਦੇਖੋ ਖਾ ਕੀ ਰਿਹਾ, ਇਹਦਾ ਪੇਟ ਹੀ ਵੱਧ ਰਿਹਾ, ਬਾਕੀ ਇਹਦੀ ਬਾਡੀ ਦੇ ਜਿਹੜੇ ਬਾਕੀ ਫਿਜ਼ੀਕ ਹੈ ਉਹ ਪ੍ਰੋਪੋਰਸ਼ਨੇਟ ਪੇਟ ਬਹੁਤ ਵੱਧ ਰਿਹਾ ਹੈ।
ਹੂੰ ਹੂੰ ਹੂੰ
ਸੋ ਸਭ ਤੋਂ ਵੱਡਾ ਲੌਜਿਕ ਇਹ ਦਿੰਦੀ ਹੈ ਬਾਡੀ ਕਿ ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਅਸੀਂ ਐਕਸਰਸਾਈਜ਼ ਵੀ ਕਰੀ ਜਾ ਰਹੇ ਹਾਂ, ਡਾਈਟ ਵੀ ਬਹੁਤ ਸਾਡੀ ਕੰਟਰੋਲ ਹੈ, ਫਿਰ ਲਾਸਟ ਵੈਪਨ ਸਾਡੇ ਕੋਲੇ ਆ ਜਾਂਦਾ ਹਾਰਮੋਨ ਤੇ ਜੀਨਸ ਦਾ।
ਹੂੰ ਹੂੰ ਹੂੰ
ਵੀ ਹੁਣ ਜੈਨੇਟਿਕ ਵੀ ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਜਿਹੜੇ ਮਾਂ-ਬਾਪ ਅੱਗੇ ਤੁਹਾਡੇ ਕੈਰੀ ਕਰਦੇ ਆ ਰਹੇ ਨੇ, ਉਹ 80-90% ਤੁਹਾਡਾ ਜੀਨ ਰਿਸਪੌਂਸੀਬਲ ਹੁੰਦਾ। ਹੁਣ ਜੀਨ ਵੀ ਬੇਸਿਕਲੀ ਇਨਵਾਇਰਨਮੈਂਟ ਨਾਲ ਮੂਵ ਕਰਦਾ। ਦੇਖੋ, ਅੱਛਾ ਇਨਵਾਇਰਨਮੈਂਟ ਮਿਲ ਗਿਆ ਤਾਂ ਉਹ ਸਪਰੈਸ ਹੋ ਜਾਂਦਾ, ਜੇ ਉਹਨੂੰ ਇਨਵਾਇਰਨਮੈਂਟ ਕੰਡੀਸ਼ਨ ਨਹੀਂ ਮਿਲਦੀਆਂ ਫੇਵਰੇਬਲ, ਉਹ ਐਕਟਿਵ ਹੋ ਜਾਂਦਾ ਵੀ ਨਾਓ ਹੁਣ ਮੈਂ ਕੋਈ ਵੀ ਚੀਜ਼ ਹੈ ਉਹ ਆਈਦਰ ਡਿਕਰੀਜ਼ ਕਰੂੰਗਾ ਜਾਂ ਇਨਕਰੀਜ਼ ਕਰੂੰਗਾ।
ਹੂੰ
ਜਦੋਂ ਹਾਰਮੋਨ ਦੀ ਜਿਹੜੀ ਹੈ ਇਰੈਗੂਲੈਰਿਟੀ ਹੋ ਜਾਂਦੀ ਹੈ, ਜਾਂ ਤਾਂ ਉਹ ਘਟਦਾ ਹੈ ਜਾਂ ਵੱਧਦਾ ਹੈ, ਤਾਂ ਸਭ ਤੋਂ ਪਹਿਲਾਂ ਉਹ ਬਾਡੀ 'ਚ ਆਪਣਾ ਲੱਛਣ ਜ਼ਰੂਰ ਦਿੰਦਾ ਹੈ।
ਹੂੰ
ਤਾਂ ਜਿਹੜਾ ਕੁਐਸਚਨ ਸਰ ਤੁਸੀਂ ਪੁੱਛਿਆ ਵੀ ਫੈਟ ਪੇਟ ਤੇ ਹੀ ਕਿਉਂ ਵੱਧ ਰਹੀ ਹੈ? ਸਭ ਤੋਂ ਵੱਡਾ ਰੋਲ ਹੈ ਵੀ ਜੋ ਅਸੀਂ ਕਾਰਬ, ਪ੍ਰੋਟੀਨ, ਫੈਟ, ਜੋ ਵੀ ਬੈਲੈਂਸ ਚੀਜ਼ਾਂ ਖਾਧੀਆਂ, ਲਿਮਟਿਡ ਵੀ ਖਾ ਲਈਆਂ, ਫਿਰ ਅਸੀਂ ਐਕਸਰਸਾਈਜ਼ ਵੀ ਇੰਨੀ ਕਰ ਰਹੇ ਹਾਂ ਕਿ ਇੱਕ ਇੱਕ ਦੋ ਦੋ ਘੰਟੇ ਡੇਲੀ ਐਕਟੀਵਿਟੀ ਵੀ ਹੋ ਰਹੀ ਹੈ, ਫਿਰ ਉਸ ਦੇ ਬਾਵਜੂਦ ਸਾਡਾ ਪੇਟ ਫਿਰ ਨਹੀਂ ਕੰਟਰੋਲ ਹੋ ਰਿਹਾ। ਫਿਰ ਸਾਨੂੰ ਸਭ ਤੋਂ ਜ਼ਿਆਦਾ ਸੋਚਣ ਦੀ ਗੱਲ ਹੈ ਵੀ ਹੁਣ ਇਹਦੇ ਪਿੱਛੇ ਅਸੀਂ ਕੀ ਕਰੀਏ। Then ਉਸ ਲਈ ਸਾਡਾ ਜਿਹੜਾ ਹਾਰਮੋਨ ਹੈ, ਇਨਸੂਲਿਨ ਹਾਰਮੋਨ ਹੁੰਦਾ ਹੈ ਬਾਡੀ 'ਚ, ਜਿਹੜਾ ਕਿ ਤੁਹਾਡੀ ਸ਼ੂਗਰ ਨੂੰ, ਬੜਾ ਇੰਟੈਲੀਜੈਂਟ ਹਾਰਮੋਨ ਹੈ ਕਿ ਉਹ ਜਿੰਨੀ ਵੀ ਸ਼ੂਗਰ ਜ਼ਿਆਦਾ ਆ ਰਹੀ ਹੈ in the form of carbohydrate, fat, protein, ਸਾਰੀਆਂ ਚੀਜ਼ਾਂ ਤੋਂ ਸ਼ੂਗਰ ਲੈ ਰਹੀ ਹੈ ਬਾਡੀ। ਜਦੋਂ ਸ਼ੂਗਰ ਨੂੰ ਕੰਟਰੋਲ ਕਰਨ ਦੀ ਉਹਦੀ ਸਮਰੱਥਾ ਘਟ ਜਾਂਦੀ ਹੈ, ਵੀ ਸਪੋਜ਼ ਕਰੋ ਤੁਸੀਂ ਬ੍ਰੇਕਫਾਸਟ ਖਾਧਾ ਤਾਂ ਹੈਵੀ ਕਾਰਬੋਹਾਈਡਰੇਟਸ ਖਾ ਲਏ, ਤਾਂ ਤੁਹਾਡੀ ਸ਼ੂਗਰ 400 500 ਜਾ ਰਹੀ ਹੈ। ਬਟ 400 500 ਸ਼ੂਗਰ ਨੂੰ ਕਹਿੰਦਾ ਮੈਂ ਮੂਵ ਨਹੀਂ ਕਰਵਾ ਸਕਦਾ ਬਾਡੀ 'ਚ, ਤਾਂ ਉਹ ਹਾਰਮੋਨ ਹੈ ਜਿਹੜਾ ਇਨਸੂਲਿਨ ਐਕਟਿਵ ਹੋ ਜਾਂਦਾ ਹੈ ਵੀ I have to come, ਇਹਨੂੰ ਮੈਂ ਡਾਊਨ ਕਰਾਂ ਵੀ 100 120, ਕਿਉਂਕਿ ਥ੍ਰੈਸ਼ੋਲਡ ਲੈਵਲ ਹੈ ਜਿਹੜਾ ਬਲੱਡ ਸ਼ੂਗਰ ਦਾ, ਉਹ 180 ਮਿਲੀਗ੍ਰਾਮ ਪਰ ਡੈਸੀਲੀਟਰ ਹੈ।
ਯਾਨੀ ਖੂਨ ਦੇ 180 ਜਿਹੜੇ
ਯੂਨਿਟ ਹੈ ਉਹਦਾ, ਉਹਨੂੰ ਰਿਟੇਨ ਕਰਨ ਦੀ ਕਪੈਸਿਟੀ ਰੱਖਦਾ ਹੈ।
ਉਹਦੇ ਵਿੱਚ 20 ਰੱਖੂਗਾ।
ਹਾਂ।
ਉਦੋਂ ਵਧੂਗੀ ਤਾਂ ਉਹਦਾ ਫਿਰ ਕੋਈ ਹੋਰ ਪ੍ਰਬੰਧ ਕਰੂ।
ਉਹਦਾ ਹੋਰ ਪ੍ਰਬੰਧ ਕਰੂ। ਫਿਰ ਉਹ ਕਹਿੰਦਾ ਵੀ ਨਹੀਂ, ਹੁਣ ਮੈਂ ਟੋਲਰੇਟ ਨਹੀਂ ਕਰ ਸਕਦਾ, ਮੈਨੂੰ ਇਮੀਡੀਏਟਲੀ ਇਹਨੂੰ ਐਕਸਕ੍ਰੀਟ ਕਰਨਾ ਪੈਣਾ ਹੈ। ਫਿਰ ਕਿਡਨੀਆਂ ਤੇ ਲੋਡ ਪਾਉਂਦਾ ਹੈ, ਇਨਸੂਲਿਨ ਹਾਰਮੋਨ ਡਾਇਰੈਕਸ਼ਨ ਦਿੰਦੇ ਆ ਵੀ now you have to eliminate, ਜਿਹੜੀ 180 ਤੋਂ ਜ਼ਿਆਦਾ ਸ਼ੂਗਰ ਹੋ ਗਈ, 200, 250, 300 ਤੋਂ 180 ਤੱਕ ਲੈ ਕੇ ਆਉਂਦਾ। ਜੇ 180 ਤੋਂ ਅਬਵ ਰਹਿਣ ਲੱਗ ਜਾਂਦੀ ਹੈ, ਫਿਰ ਸਾਡੇ ਕੋਲ ਇੱਕ ਸਿੰਪਟਮ ਆਉਂਦਾ ਹੈ, ਜਦੋਂ ਅਸੀਂ ਯੂਰਿਨ ਪਾਸ ਕਰਦੇ ਹਾਂ ਓਪਨ ਚ, ਤਾਂ ਤੁਹਾਡਾ ਯੂਰਿਨ ਨੂੰ ਸਮੈਲਿੰਗ ਇੰਨੀ ਆਉਂਦੀ ਹੈ ਕਿ ਉਹ ਤੁਹਾਡੇ ਜਿਹੜੀਆਂ ਵੀ ਸਮਾਲ ਕੀੜੀਆਂ ਨੇ ਜਾਂ ਇਨਸੈਕਟ ਨੇ, ਉਹ ਉਹਨਾਂ ਨੂੰ ਪਤਾ ਲੱਗਣ ਲੱਗ ਜਾਂਦਾ ਹੈ, ਇੰਨੇ ਇੰਟੈਲੀਜੈਂਟ ਨੇ ਕਿ ਸਾਡੀ ਫੂਡ ਕਿਤੇ ਪਈ ਹੈ, ਅਸੀਂ ਉੱਥੇ ਮੂਵ ਕਰੀਏ, ਕਿਉਂਕਿ ਉਹ ਫੂਡ ਬੇਸਿਕਲੀ ਸ਼ੂਗਰ ਹੈ, ਬਾਡੀ ਨੇ ਉਹਨੂੰ ਐਕਸੈਸ ਸ਼ੂਗਰ ਹੈ ਜਿਹੜੀ ਉਹ ਐਕਸਕ੍ਰੀਟ ਕਰਕੇ ਬਾਹਰ ਭੇਜੀ ਹੈ।
ਫਿਰ ਜੇ ਬਾਹਰ ਹੀ ਕੱਢਤੀ, ਫਿਰ ਢਿੱਡ 'ਚ ਕਿੱਥੇ ਆ ਜੰਮੀ?
ਹਾਂਜੀ। ਹੁਣ ਆ ਗਿਆ ਦੂਸਰਾ ਰੋਲ ਵੀ ਇਨਸੂਲਿਨ ਤੁਹਾਡਾ ਰੈਜ਼ਿਸਟ ਤਾਂ ਨਹੀਂ ਹੋ ਰਿਹਾ। ਪਹਿਲੀ ਗੱਲ ਕਿ ਅਸੀਂ ਇਨਸੂਲਿਨ ਦਾ ਲੈਵਲ ਕਦੇ ਚੈੱਕ ਕਰਾਇਆ ਕਿ ਇਹ ਸਾਡੀ ਜਿਹੜੀ ਬੈਲੀ ਫੈਟ ਨੂੰ ਡਾਇਰੈਕਟਲੀ ਇਫੈਕਟ ਤਾਂ ਨਹੀਂ ਕਰ ਰਿਹਾ? ਕਿ ਅਸੀਂ ਇਨਸੂਲਿਨ ਦਾ ਟੈਸਟ ਕਦੇ ਕਰਵਾਇਆ ਜਾਂ ਨਹੀਂ ਕਰਵਾਇਆ, ਉਹ ਡਿਸਾਈਡ ਕਰੂਗਾ ਕਿ ਤੁਹਾਡੀ ਫੈਟ ਬੈਲੀ ਹੈ ਜਿਹੜੀ, ਤੁਹਾਡਾ ਪੇਟੂ ਹੋਣਾ, ਉਹਨੇ ਡਿਸਾਈਡ ਕਰਨਾ ਹੈ। ਜੇ ਉਹ ਬਹੁਤ ਜ਼ਿਆਦਾ ਲੈਵਲ ਹੈ, it means ਉਹਨੇ ਤੁਹਾਡਾ ਜਿਹੜਾ ਜ਼ਿੰਕ ਸਭ ਤੋਂ ਇੰਪੋਰਟੈਂਟ ਜਿਹੜਾ ਮਿਨਰਲ ਹੁੰਦਾ ਬਾਡੀ 'ਚ ਹੈ, ਬਹੁਤ ਘੱਟ ਅਮਾਉਂਟ 'ਚ ਮਿਲਦਾ ਬਾਡੀ ਨੂੰ, ਬਟ ਰੋਲ ਕੀ ਅਦਾ ਕਰਦਾ ਤੁਹਾਡੇ ਇਨਸੂਲਿਨ ਨੂੰ? ਜਦੋਂ ਇਹ ਲੈਵਲ ਇਨਕਰੀਜ਼ ਕਰ ਲੈਂਦੀ ਹੈ ਬਾਡੀ, ਤਾਂ ਜ਼ਿੰਕ ਡੈਫੀਸ਼ੀਐਂਸੀ ਕਰ ਦਿੰਦੀ ਹੈ। ਹੁਣ ਜ਼ਿੰਕ ਹੈ ਜਿਹੜੀ, ਉਹਦੀ ਅਵੇਲੇਬਿਲਟੀ ਬਹੁਤ ਰੇਅਰ ਹੈ। ਉਹ ਅਵੇਲੇਬਿਲਟੀ ਸੀ ਫੂਡਸ ਤੋਂ ਮਿਲਦੀ ਹੈ ਮੋਸਟਲੀ ਸਾਨੂੰ।
ਤੇ ਨਾਰਦਰਨ ਇੰਡੀਆ 'ਚ ਸੀ ਫੂਡ ਕੋਈ
ਨਾਰਦਰਨ ਇੰਡੀਆ 'ਚ ਸੀ ਫੂਡ ਦੀ ਅਵੇਲੇਬਿਲਟੀ ਨਹੀਂ। ਹੁਣ ਜਿਹੜੇ ਸਾਡੇ ਕੋਸਟਲ ਏਰੀਆ ਦੇ ਜਿੰਨੀ ਵੀ ਬੈਲਟ ਹੈ, ਉੱਥੇ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੱਡੀਜ਼ ਹੋਈਆਂ ਨੇ, ਉਹਨਾਂ ਦਾ ਬੈਲੀ ਫੈਟ ਹੈ ਜਿਹੜਾ ਤੇ ਨਾਰਦਰਨ ਇੰਡੀਅਨ ਦਾ ਬੈਲੀ ਫੈਟ 'ਚ ਮਤਲਬ 80-90% ਦੀ ਹਾਈ ਰੇਸ਼ੋ ਆ ਰਹੀ ਹੈ। It is due to ਕਿ ਉਹਨਾਂ ਦੀ ਜ਼ਿੰਕ ਜਿਹੜੀ ਰੇਸ਼ੋ ਹੈ ਬਾਡੀ 'ਚ, ਜਦੋਂ ਉਹ ਜ਼ਿੰਕ ਘਟਾਉਂਦੀ ਹੈ ਤਾਂ ਹੀ ਉਹਦਾ ਇਨਸੂਲਿਨ ਵਧਿਆ। ਇਨਸੂਲਿਨ ਵਧਣ ਨਾਲ ਉਹਨੇ ਬੈਲੀ ਫੈਟ 'ਚ ਜਿਹੜੀ ਫੈਟ ਡੈਪੋਜੀਸ਼ਨ ਸੀ, ਉਹਨੂੰ ਮੈਟਾਬੋਲਾਈਜ਼ ਕਰਨਾ ਸਲੋ ਕਰਤਾ। ਇਸ ਕਰਕੇ ਸਾਡੀ ਬਾਡੀ ਹੈ ਜਿਹੜੀ, ਉਹ ਫੈਟੀ ਬਣਦੀ ਜਾ ਰਹੀ ਹੈ ਮਿਡ ਸੈਕਸ਼ਨ ਵਾਲੇ। ਇਹ ਹੈ ਮੇਲ 'ਚ। ਹੁਣ ਆ ਜਾਂਦਾ ਫੀਮੇਲ 'ਚ ਕੀ ਹੈ। ਮੇਲ ਤੇ ਫੀਮੇਲ ਦੋਨੋਂ ਹੀ ਬਾਇਓਲੋਜੀਕਲੀ ਨੇਚਰ ਨੇ ਡਿਫਰੈਂਟ ਰੱਖੀਆਂ ਹੋਈਆਂ ਨੇ। ਤਾਂ ਮੇਲ ਤੇ ਫੀਮੇਲ 'ਚ ਜਿਹੜਾ ਇਹੀ ਰੋਲ ਅਦਾ ਕਰਦੀ ਆ, ਉਹ ਈਸਟ੍ਰੋਜਨ ਰੋਲ ਅਦਾ ਕਰਦੀ ਆ। ਦੇਖੋ, ਉੱਥੇ ਹਾਰਮੋਨ ਈਸਟ੍ਰੋਜਨ ਰੋਲ ਅਦਾ ਕਰਨ ਲੱਗ ਜਾਂਦਾ ਹੈ। ਜਦੋਂ ਈਸਟ੍ਰੋਜਨ ਦਾ ਲੈਵਲ ਇਨਕਰੀਜ਼ ਹੋ ਜਾਂਦਾ ਹੈ, then ਜਿਹੜੀ ਫੈਟ ਡੈਪੋਜੀਸ਼ਨ ਹੈ ਤੁਹਾਡੀ, ਉਹ ਬਟਕ ਤੇ, ਜਿਹੜਾ ਤੁਹਾਡੇ ਲੋਅਰ ਐਕਸਟ੍ਰੀਮਿਟੀ ਹੈ, ਉਸ ਵੱਲ ਮੂਵ ਹੋਣਾ ਸ਼ੁਰੂ ਹੋ ਜਾਂਦੀ ਹੈ। ਉਹਦਾ ਲੌਜਿਕ ਫਿਰ ਕੀ ਕਰਦੀ ਹੈ ਬਾਡੀ ਕਿ ਹੁਣ ਤੁਹਾਡੇ ਵਿਟਾਮਿਨ B6 ਦੀ ਬਹੁਤ ਸੀਵੀਅਰ ਕਮੀ ਹੈ, ਤਾਂ ਸਾਨੂੰ ਫਿਰ ਵਿਟਾਮਿਨ B6 ਲੈਣਾ ਪੈਂਦਾ। ਸੋ ਅਲਟੀਮੇਟਲੀ ਬਾਡੀ ਦਾ ਜਿਹੜਾ ਹਾਰਮੋਨਲ ਲੈਵਲ ਹੈ, ਹਾਰਮੋਨਲ ਉਹ ਚੀਜ਼ ਨੇ ਜਿਹੜੇ ਕਿ ਬਾਡੀ ਨੂੰ ਕੰਟਰੋਲ ਰੱਖਦੇ ਨੇ, ਨਾ ਉਹਦੇ ਚ ਰੇਸ਼ੋ ਵਧਣ ਦਿੰਦੇ ਨੇ ਤੇ ਨਾ ਰੇਸ਼ੋ ਘਟਣ ਦਿੰਦੇ ਨੇ। ਜਦੋਂ ਰੇਸ਼ੋ ਡਿਸਟਰਬਡ ਹੁੰਦੀ ਹੈ ਤਾਂ ਬਾਡੀ ਸਭ ਤੋਂ ਪਹਿਲਾਂ ਆਪਣਾ ਸਿੰਪਟਮ ਦਿੰਦੀ ਹੈ, ਬੈਲੀ ਫੈਟ ਦਾ ਆ ਗਿਆ ਜਾਂ ਨੈਕ ਦੇ ਪਿੱਛੇ ਤੁਹਾਡਾ ਜਿਹੜੀ ਸਰਕਲ ਆਉਣ ਲੱਗ ਜਾਂਦੇ ਨੇ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ, ਸਮ ਟਾਈਮ ਅਸੀਂ ਸੈਲੂਨ 'ਚ ਹੀ ਪਤਾ ਲੱਗਦਾ ਵੀ ਸਾਡੇ ਬੈਕ ਤੇ ਕੋਈ ਲਾਈਨਿੰਗ ਬਣ ਰਹੀ ਨੇ, ਡਾਰਕ ਬਣੀਆਂ ਜਾ ਰਹੀਆਂ ਨੇ। ਅਸੀਂ ਉਹਨੂੰ ਰੱਬ ਵੀ ਕਰਦੇ ਹਾਂ, ਫਿਰ ਵੀ ਨਹੀਂ ਉਹ ਕੰਪਲੀਟ ਰਿਮੂਵਲ ਨਹੀਂ ਆਉਂਦੀਆਂ। It means ਤੁਹਾਡੀ ਬਾਡੀ ਦਾ ਇਨਸੂਲਿਨ ਲੈਵਲ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਇਸ ਕਰਕੇ ਉਹਨੇ ਸਿੰਪਟਮ ਦਿੱਤਾ ਕਿ ਇਹ ਕਦੇ ਵੀ ਡਾਊਨ ਨਹੀਂ ਹੋਇਆ, ਆਲਵੇਜ਼ ਇਹਨੇ ਪਰਸਿਸਟੈਂਸ ਲੈਵਲ ਤੇ ਰਹਿ ਰਹੀ ਹੈ। ਇਹ ਰਿਲੇਸ਼ਨ ਦੇ ਰਹੇ ਨੇ ਹਾਰਮੋਨ।
ਅੱਛਾ, ਇੱਕ ਨਾ ਤੁਹਾਡੀ ਗੱਲ ਤੋਂ ਇਹ ਪਤਾ ਲੱਗਿਆ ਵੀ ਚਲੋ ਆਪਾਂ ਮੋਟੇ ਤੌਰ ਤੇ ਇਹ ਗੱਲ ਸਮਝੀਏ ਵੀ ਜਿਹੜੇ ਸਾਡੇ ਬਹੁਤੇ ਦਰਸ਼ਕ ਆ, ਉਹ ਇਹ ਗੱਲ ਸਮਝ ਲੈਣ ਕਿ ਜਦੋਂ ਵੀ ਸਰੀਰ ਦੇ ਵਿੱਚ ਕੋਈ ਵੀ ਲੱਛਣ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਇਹ ਨਹੀਂ, ਪਹਿਲਾਂ ਨਹੀਂ ਸੀ ਜਾਂ ਹੁਣ ਨਹੀਂ ਹੋਣਾ ਚਾਹੀਦਾ, ਉਹ ਜਦੋਂ ਆਉਂਦਾ ਹੈ ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਹਾਰਮੋਨ ਦੀ, ਕਿਸੇ ਨਾ ਕਿਸੇ ਹਾਰਮੋਨ ਦੀ ਗੜਬੜੀ ਹੁੰਦੀ ਹੈ।
ਗੜਬੜੀ।
ਹਾਰਮੋਨ ਦੀ ਗੜਬੜੀ ਤਾਂ ਹੁੰਦੀ ਹੈ ਕਿ ਕੋਈ ਨਾ ਕੋਈ ਉਸ ਸਰੀਰ ਦੇ ਵਿੱਚ ਜਾਂ ਤਾਂ ਵੱਧ ਤੱਤ ਜਾ ਰਿਹਾ ਹੈ, ਵੀ ਮੰਨ ਲਓ ਬੰਦਾ ਵੱਧ ਸ਼ੂਗਰ ਲੈ ਰਿਹਾ, ਜਾਂ ਇਹ ਕਿ ਕੋਈ ਨਾ ਕੋਈ ਤੱਤ ਘਟ ਰਿਹਾ, ਚਾਹੇ ਉਹ ਜ਼ਿੰਕ ਹੋਵੇ ਤੇ ਚਾਹੇ ਉਹ ਆਇਓਡੀਨ ਹੋਵੇ, ਚਾਹੇ ਕੋਈ ਹੋਰ ਤੱਤ।
ਉਹ ਘਟ ਰਿਹਾ ਹੈ।
ਬੀ ਕੰਪਲੈਕਸ ਹੋ।
ਜਿਵੇਂ ਤੁਸੀਂ ਕਹਿੰਦੇ ਆ ਕਿ ਵੀ ਬਹੁਤ ਹੀ ਘੱਟ, ਜ਼ਿੰਕ ਦੀ ਲੋੜ ਹੀ ਨਹੀਂ ਪੈਂਦੀ ਮੇਰੇ ਖਿਆਲ। ਪਰ ਇੱਕ ਨਾ ਵੀ ਕਈ ਵਾਰ ਬੰਦੇ ਦੀ ਜਿਹੜੀ ਚਮੜੀ ਹੈ, ਉਹ ਬੜੀ ਖੁਸ਼ਕ ਹੋ ਜਾਂਦੀ ਹੈ। ਕਹਿੰਦੇ ਆ ਕਿ ਮੈਂ ਤਾਂ ਨਾ ਤੇਲ ਜਿੰਨਾ ਮਰਜ਼ੀ ਲਾ ਲਾਂ, ਮੇਰੀ ਖੁਸ਼ਕ ਦੀ ਖੁਸ਼ਕ ਹੀ ਰਹਿੰਦੀ ਹੈ।
ਮਰੀ ਜਾ ਖੁਸ਼ਕ ਰਹਿੰਦੀ।
ਕਈ ਇਹ ਕਹਿੰਦੇ ਆ ਕਿ ਅਸੀਂ ਤਾਂ ਕਦੇ ਤੇਲ ਲਾਇਆ ਹੀ ਨਹੀਂ।
ਲਾਈ ਨਹੀਂ।
ਫਿਰ ਇਹ ਕੀ ਚੱਕਰ ਆ ਚਮੜੀ ਦੇ ਖੁਸ਼ਕ ਹੋਣਾ?
ਚਮੜੀ ਦਾ ਖੁਸ਼ਕ ਹੋਣਾ ਮੇਲ ਤੇ ਫੀਮੇਲ 'ਚ ਵੀ ਵੇਰੀ ਕਰਦੇ ਆ। ਦੇਖੋ, ਸਭ ਤੋਂ ਜ਼ਿਆਦਾ ਕੀ ਹੈ, ਇਹ ਫੀਮੇਲ 'ਚ ਜ਼ਿਆਦਾ ਡਰਾਈਨੈਸ ਇਸ਼ੂ ਆ ਰਹੇ ਨੇ। ਉਹਦੇ ਪਿੱਛੇ ਫੇਰ ਜਿਹੜਾ ਤੁਹਾਡਾ ਥਾਇਰੋਇਡ ਹਾਰਮੋਨ ਹੈ, ਥਾਇਰੋਇਡ ਹਾਰਮੋਨ ਅਗੇਨ ਬੜਾ ਐਕਟਿਵ ਰੋਲ ਅਦਾ ਕਰਦਾ ਬਾਡੀ 'ਚ, ਕਿਉਂਕਿ ਇਹਨੇ ਮੈਟਾਬੋਲਾਈਜ਼ ਕਰਨਾ ਸਾਰੀ ਬਾਡੀ ਨੂੰ। ਜਦੋਂ ਥਾਇਰੋਇਡ ਹਾਰਮੋਨ, ਥਾਇਰੋਇਡ ਗਲੈਂਡ ਹੈ, ਉਹ ਤੁਹਾਡੇ ਥਾਇਰੋਕਸਿਨ ਹਾਰਮੋਨ ਪ੍ਰੋਡਿਊਸ ਕਰਦੀ ਹੈ। ਜਦੋਂ ਉਹਦਾ ਲੈਵਲ ਇਨਕਰੀਜ਼ ਹੋਣਾ ਸ਼ੁਰੂ ਹੋ ਜਾਂਦਾ ਹੈ, ਫਿਰ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਵੱਡਾ ਟਿਸ਼ੂ ਹੈ ਸਾਡਾ ਬਾਡੀ ਦਾ, ਉਹ ਸਕਿਨ ਹੈ। ਸਕਿਨ 'ਚ ਕੀ ਰਹਿਣ ਲੱਗ ਜਾਂਦੀ ਹੈ? ਤੁਹਾਡੀ ਡੀਹਾਈਡਰੇਸ਼ਨ ਸਕਿਨ ਹੋਣੀ ਲੱਗੀ, then dehydration ਨਾਲ ਈਚਿੰਗ ਸਟਾਰਟ ਕਰਦੀ ਹੈ ਬਾਡੀ। ਉਹ ਸਿੰਪਟਮ ਦੇ ਰਹੀ ਹੈ। ਸਿੰਪਟਮ ਇਹ ਨਹੀਂ ਵੀ ਇੱਕ ਜਾਂ ਹਫਤੇ 'ਚ ਤੁਸੀਂ ਔਨ ਐਂਡ ਆਫ ਹੋ ਰਿਹਾ, ਉਹਨੂੰ ਅਸੀਂ ਸਿੰਪਟਮ ਨਹੀਂ ਮੰਨਦੇ। ਸਿੰਪਟਮ ਉਦੋਂ ਲੈਂਦੀ ਹੈ ਜਦੋਂ ਬਾਡੀ ਇੱਕ ਪਰਮਾਨੈਂਟ ਮਾਰਕਰ ਬਣਾ ਲੈਂਦੀ ਹੈ ਕਿ ਇਹ ਪ੍ਰੋਬਲਮ ਤਾਂ ਮੇਰੀ ਆਫਟਰ ਮੈਡੀਸਨ ਵੀ ਨਹੀਂ ਠੀਕ ਹੋ ਰਹੀ, ਮੈਡੀਸਨ ਖਾਣਾ ਠੀਕ ਹੋ ਜਾਂਦੀ ਹੈ, ਜਦੋਂ ਮੈਡੀਸਨ ਛੱਡਦਾ ਫੇਰ ਪ੍ਰੋਬਲਮ ਵੱਧ ਜਾਂਦੀ ਹੈ। ਸੋ ਅਲਟੀਮੇਟਲੀ ਉਹਦਾ ਰੋਲ ਕੀ ਹੈ? ਜਿਹੜਾ ਥਾਇਰੋਕਸਿਨ ਹਾਰਮੋਨ ਹੈ, ਉਹਨੇ ਡਿਸਟਰਬੈਂਸ ਸ਼ੁਰੂ ਕੀਤੀ ਹੋਈ ਹੈ ਡਰਾਈਨੈਸ ਦੀ। ਹੁਣ ਜਦੋਂ ਤੁਹਾਡੀ ਥਾਇਰੋਕਸਿਨ ਲੈਵਲ ਵਧਿਆ, then body ਨੇ ਕੀ ਕੀਤਾ? ਤੁਹਾਡੀ ਜਿਹੜੀ ਹੈ ਵਿਟਾਮਿਨ ਘਟਾਉਂਦੀ ਹੈ। ਤਾਂ ਉਹ ਕਿਹੜਾ ਵਿਟਾਮਿਨ ਘਟਾਉਂਦੀ ਹੈ? ਮੋਸਟਲੀ ਓਮੇਗਾ 3 ਫੈਟੀ ਐਸਿਡ, ਕਿਉਂਕਿ ਲੇਡੀਜ਼ ਜਿਹੜਾ ਓਮੇਗਾ 3 ਫੈਟੀ ਐਸਿਡ ਹੈ, ਉਹ ਬਾਡੀ 'ਚ ਬਹੁਤ ਘੱਟ ਰਹਿੰਦਾ ਹੈ, ਕਿਉਂਕਿ ਡਾਈਟ ਜਿਹੜੀ ਹੈ ਉਹ ਅਵੇਲੇਬਿਲਟੀ 'ਚ ਨਹੀਂ ਲੈਂਦੀ, ਕਿਉਂਕਿ ਜਿਹੜੇ ਨਾਨ ਵੈਜੀਟੇਰੀਅਨਸ ਨੇ ਉਸ 'ਚੋਂ ਤਾਂ ਅਵੇਲੇਬਲ ਹੋ ਹੀ ਜਾਂਦੀ ਹੈ। ਫਿਸ਼ 'ਚ ਸਭ ਤੋਂ ਜ਼ਿਆਦਾ ਓਮੇਗਾ 3 ਫੈਟੀ ਐਸਿਡ ਹੁੰਦਾ ਹੈ। ਜਾਂ ਸਪਰਾਊਟਸ, ਸਾਡੇ ਨਾਰਥ ਇੰਡੀਆ 'ਚ ਖਾਣ ਦੇ ਨਹੀਂ ਰਿਵਾਜ ਹੈਗਾ ਸਪਰਾਊਟਸ ਚੀਜ਼ਾਂ ਨੂੰ, ਜਾਂ ਤੁਹਾਡੀ ਵੀਟ ਜਰਮ ਨੂੰ ਵੀ ਅਸੀਂ ਇਹਨੂੰ ਬੱਕਲੀਆਂ ਖਾ ਕੇ ਕਦੇ ਖਾ ਲਈਏ। ਬਹੁਤ ਓਕੇਜ਼ਨਲੀ ਕੋਈ ਫੰਕਸ਼ਨ ਹੁੰਦਾ, ਉਸ ਟਾਈਮ ਤੇ ਸਾਡੇ ਬਣਦੀਆਂ ਨੇ, ਨੀਅਰ ਵਿੰਟਰ ਜਦੋਂ ਸਾਡੇ ਕੋਲੇ ਦੀਵਾਲੀ ਵਾਲਾ ਇਸ਼ੂ ਹੁੰਦਾ, ਉਸ ਟਾਈਮ ਤੇ ਬਣਦੀਆਂ ਨੇ। ਬਟ ਮੋਸਟਲੀ ਜਿਹੜਾ ਰੋਲ ਕੀ ਅਦਾ ਕਰਦੀ ਆ ਬਾਡੀ ਕਿ ਜਦੋਂ ਇਹ ਥਾਇਰੋਕਸਨ ਦੀ ਡਿਸਟਰਬੈਂਸ ਹੁੰਦੀ ਹੈ, ਤਾਂ ਸਭ ਤੋਂ ਜ਼ਿਆਦਾ ਤੁਹਾਡੀ ਬਾਡੀ ਕੀ ਕਰਦੀ ਹੈ? ਡਰਾਈ ਸਕਿਨ ਕਰ ਦਿੰਦੀ ਹੈ। ਹੁਣ ਡਰਾਈ ਸਕਿਨ ਹੋਣ ਨਾਲ ਤੁਹਾਡਾ ਜਿਹੜਾ ਐਂਟੀਆਕਸੀਡੈਂਟ ਹੈ ਜਾਂ ਓਮੇਗਾ 3 ਫੈਟੀ ਐਸਿਡ ਹੈ, ਜਿਹੜੀ ਸਾਡੀ ਡਾਈਟ 'ਚ ਹੀ ਨਹੀਂ ਆ ਰਿਹਾ ਫਰੋਮ ਲੋਂਗਰ ਟਾਈਮ।
ਇਹਦਾ ਸਰੋਤ ਕੀ ਹੈ? ਕਿਉਂ ਕਈ ਬੰਦੇ ਕਹਿੰਦੇ ਆ ਕਿ ਅਲਸੀ ਵਗੈਰਾ ਦੇ ਵਿੱਚ ਸ਼ਾਇਦ।
ਹਾਂਜੀ, ਅਲਸੀ ਹੈ ਸਾਡੇ ਕੋਲੇ ਸਰੋਤ, ਤਿਲ ਬਹੁਤ ਨੇ, ਤਿਲਾਂ ਚੋਂ ਬਹੁਤ ਆਉਂਦਾ, ਕਿਉਂਕਿ ਅਸੀਂ ਇਹਨੂੰ ਗਰਮ ਤਸੀਰ ਦਾ ਮੰਨਣ ਕਰਕੇ ਅਸੀਂ ਇਹਨੂੰ ਗਰਮੀਆਂ 'ਚ ਨਹੀਂ ਖਾਂਦੇ। ਬਟ ਬਾਡੀ ਕਹਿੰਦੀ ਹੈ ਜੇ ਅਸੀਂ ਇਹਨੂੰ ਡਿਪ ਕਰ ਲਈਏ ਜਾਂ ਇਹਨੂੰ ਫਰਮੈਂਟ ਕਰ ਲਈਏ ਜਾਂ ਇਹਨੂੰ ਡਿਪ ਕਰਕੇ ਖਾ ਲਈਏ, then ਕੋਈ ਇਸ਼ੂ ਨਹੀਂ ਹੈ।
ਨਹੀਂ, ਅਲਸੀ ਹੋ ਗਈ, ਤਿਲ ਹੋ ਗਏ, ਹੋਰ?
ਹਾਂਜੀ, ਅਲਸੀ ਹੋ ਗਿਆ, ਤਿਲ ਹੋ ਗਿਆ, then sprouts ਹੋ ਗਏ, ਹਰੇਕ ਮੂੰਗ ਦਾਲ ਦੇ ਸਪਰਾਊਟਸ, ਫਰਮੈਂਟੇਸ਼ਨ ਹੋ ਗਿਆ, ਇਡਲੀ ਹੋ ਗਿਆ, ਡੋਸਾ ਹੋ ਗਿਆ। ਜਿੰਨੀਆਂ ਵੀ ਤੁਹਾਡੀਆਂ ਕੋਸਟਲ ਬੈਲਟ ਦੀ ਜਿਹੜੀ ਰੇਂਜ ਹੈ, ਉਹਨਾਂ 'ਚ ਇਹ ਕੋਈ ਇਸ਼ੂ ਹੀ ਨਹੀਂ ਆਉਂਦੇ ਡਰਾਈ ਸਕਿਨ ਦੇ। ਮੋਸਟਲੀ ਸਾਡੀ ਹੀ ਨਾਰਦਰਨ ਬੈਲਟ 'ਚ ਇਹ ਜ਼ਿਆਦਾ ਇਸ਼ੂ ਆਉਂਦੇ ਨੇ। ਇਸ ਕਰਕੇ ਜਿਹੜੀ ਓਮੇਗਾ 3 ਫੈਟੀ ਐਸਿਡ ਦੀ ਡੈਫੀਸ਼ੀਐਂਸੀ ਇੰਨੀ ਹੋ ਜਾਂਦੀ ਹੈ ਕਿ ਉਹ ਹਾਰਮੋਨ ਨੂੰ ਡਿਸਟਰਬ ਹੋ ਜਾਂਦਾ। ਹਾਰਮੋਨ ਅੱਗੇ ਤੁਹਾਡੀ ਬਾਡੀ ਦੇ ਸਕਿਨ, ਜਿਹੜੀ ਸਭ ਤੋਂ ਵੱਡਾ ਟਿਸ਼ੂ ਆ, ਉਹਨੂੰ ਡਰਾਈ ਰੱਖਦਾ ਹੈ। ਇਹ ਰੋਲ ਹੈ ਜੀ।
ਅੱਛਾ, ਇਹ ਕਹਿੰਦੇ ਆ ਵਾਲ ਝੜਨ ਦਾ ਕੀ ਕਾਰਨ?
ਹਾਂਜੀ।
ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਵੀ ਵਾਲ ਝੜਦੇ, ਚਲੋ ਉਮਰ ਨਾਲ ਤੇ ਆਪਾਂ ਕਹਿ ਸਕਦੇ ਆ ਕਿ ਵਾਲ ਚਿੱਟੇ ਵੀ ਹੋਣੇ ਆ, ਵਾਲ ਝੜਨੇ ਵੀ। ਪਰ ਉਹ ਜਿਹੜਾ ਹੈਗਾ ਪ੍ਰੋਸੈਸ, ਉਹ 45 ਤੋਂ ਲੈ ਕੇ 55 ਦੇ ਵਿੱਚ ਆ। ਪਰ ਕਿਸੇ ਕਿਸੇ ਦੇ ਇਹ 30 ਤੇ ਹੀ ਝੜਨੇ ਸ਼ੁਰੂ ਹੋ ਜਾਂਦੇ ਆ, 20 ਤੇ ਝੜਨੇ ਸ਼ੁਰੂ ਹੋ ਜਾਂਦੇ ਆ।
ਹਾਂਜੀ, ਬਹੁਤ।
ਇਹਦਾ ਕੀ ਕਾਰਨ ਆ?
ਇੱਕ ਤਾਂ ਜੈਨੇਟਿਕ ਰੋਲ ਹੈ ਦਾ ਜੀ ਸਭ ਤੋਂ ਵੱਡਾ, ਜਿੱਥੇ ਸਾਡਾ ਸਾਰੇ ਡਾਈਟ ਸਾਡੀਆਂ
ਜਿੱਥੇ ਆਪਣਾ ਜ਼ੋਰ ਹੀ ਨਹੀਂ ਨਾ, ਉਹ ਗੱਲ ਨੂੰ ਤਾਂ ਛੱਡੀਏ।
ਛੱਡੀਏ।
ਉਹ ਤਾਂ ਜਦੋਂ ਬੰਦਾ ਪੈਦਾ ਹੋ ਗਿਆ, ਉਹਦੇ ਜਿਹੜੇ ਜੀਨ ਤਾਂ ਨਾਲੇ ਆ ਆਪਾਂ ਕਹਿੰਦੇ ਆ ਕਿ ਉਹ ਚੀਜ਼ਾਂ ਜਿਨ੍ਹਾਂ ਤੇ ਬੰਦੇ ਦਾ ਕਾਬੂ।
ਨਾਲ ਆ ਰਹੇ। ਬੰਦੇ ਦਾ ਕਾਬੂ। ਹਾਂਜੀ, ਬਹੁਤ ਵਧੀਆ ਸਰ ਕੁਐਸਚਨ ਹੈ। ਇਹਦੇ ਚ ਫੇਰ ਰੋਲ ਆ ਗਿਆ ਹੁਣ ਤੁਹਾਡੇ ਹਾਰਮੋਨ ਟੈਸਟੋਸਟੇਰੋਨ ਦਾ। ਇਹ ਇੱਕ ਇਹੋ ਜਿਹਾ ਹਾਰਮੋਨ ਹੈ ਜਿਹਨੂੰ ਅਸੀਂ ਸੈਕਸ ਹਾਰਮੋਨ ਇਹ ਮੇਲ, ਹਾਂ, ਮੇਲ ਤੇ ਫੀਮੇਲ ਚ ਪ੍ਰੋਜੈਸਟਰੋਨ ਤੇ ਅਟੈਕ ਕਰਦਾ।
ਮੇਲ ਚ ਕਿ
ਈਸਟ੍ਰੋਜਨ ਦਾ ਹੋਰ ਰੋਲ ਹੈ, ਉਹ ਬਟਕ ਨੂੰ ਕੰਟਰੋਲ ਕਰਦਾ, ਬਟਕ ਦੀ ਹਾਈ ਕਰਦਾ, ਉਹਨੂੰ ਵਾਈਡਨ ਕਰਦਾ। ਤੇ ਜਿਹੜਾ ਪ੍ਰੋਜੈਸਟਰੋਨ ਹੈ, ਉਹ ਹੇਅਰ ਫਾਲ ਨੂੰ। ਇਧਰ ਮੇਲ 'ਚ ਜਿਹੜਾ ਟੈਸਟੋਸਟੇਰੋਨ ਰਿਸਪੌਂਸੀਬਲ ਹੈ। ਦੇਖੋ, ਟੈਸਟੋਸਟੇਰੋਨ ਦਾ ਲੈਵਲ ਜਦੋਂ ਇਨਕਰੀਜ਼ ਹੁੰਦਾ ਤਾਂ ਸਭ ਤੋਂ ਜ਼ਿਆਦਾ ਇਹ ਲਾਸ ਕੀ ਕਰਦਾ ਹੈ? ਤੁਹਾਡੀ ਜਿਹੜੀ ਹੈ ਫੈਟ ਰੈਜ਼ਰਵਾਇਰ ਹੈ, ਜਿਹੜਾ ਸਭ ਤੋਂ ਇੰਪੋਰਟੈਂਟ ਆਪਾਂ ਪਹਿਲਾਂ ਮਿਨਰਲ ਡਿਸਕਸ ਕੀਤਾ ਸੀ ਵਿਟਾਮਿਨ ਈ, ਜਿਹੜਾ ਕਿ ਫੈਟ 'ਚ ਹੀ ਜਾ ਕੇ ਘੁਲਦਾ ਹੈ, ਉਹਨੂੰ ਇਹ ਸਭ ਤੋਂ ਜ਼ਿਆਦਾ ਡੈਫੀਸ਼ੀਐਂਟ 'ਚ ਪਾ ਦਿੰਦਾ ਹੈ, ਸਭ ਤੋਂ ਜ਼ਿਆਦਾ ਉਹਨੂੰ ਘਟਾਉਂਦਾ। ਹੁਣ ਰੋਲ ਇਹ ਆ ਗਿਆ ਵੀ ਹੇਅਰ ਫਾਲ ਨੂੰ ਜੇ ਅਸੀਂ ਕੰਟਰੋਲ ਕਰਨਾ ਹੈ, ਸਾਡੇ ਕੋਲ ਪੁਰਾਣੇ ਬਜ਼ੁਰਗਾਂ ਦਾ ਵਿਜ਼ਡਮ ਸੀ, ਉਹ ਸਾਨੂੰ ਬੱਕਲੀਆਂ ਖਿਲਾਉਂਦੇ ਹੁੰਦੇ ਸੀ ਜੀ। ਦੇਖੋ, ਬੱਕਲੀਆਂ 'ਚ ਕੀ ਹੈ? ਵੀਟ ਜਰਮ ਹੈ। ਵੀਟ ਜਰਮ 'ਚ ਕੀ ਹੈ? ਤੁਹਾਡਾ ਸਭ ਤੋਂ ਜ਼ਿਆਦਾ ਜਿਹੜਾ ਟੋਕੋਫਰੋਲ, ਜਿਹੜਾ ਵਿਟਾਮਿਨ ਈ ਨੂੰ ਅਸੀਂ ਟੋਕੋਫਰੋਲ ਦਾ ਨਾਮ ਵੀ ਦਿੱਤਾ ਜਾਂਦਾ, ਉਹ ਹੈ। ਉਸੇ ਫਾਰਮ 'ਚ ਲੈ ਕੇ ਕੰਪਨੀਆਂ ਉਹਦੇ ਚੋਂ ਐਕਸਟ੍ਰੈਕਟ ਕੱਢ ਕੇ ਤੇ ਉਸ ਦੇ ਕੈਪਸੂਲ ਸਾਨੂੰ ਮਾਰਕੀਟ 'ਚ ਅਵੇਲੇਬਲ ਕਰ ਰਹੀਆਂ ਨੇ। ਸੋ ਅਲਟੀਮੇਟਲੀ ਜਦੋਂ ਇਸ ਟਾਈਪ ਦੀ ਪ੍ਰੋਬਲਮ ਆਉਂਦੀ ਹੈ, again we come to that point ਕਿ ਸਾਡਾ ਜਿਹੜਾ ਵਿਟਾਮਿਨ ਹੈ ਉਹ ਘਟ ਰਿਹਾ ਹੈ, ਵੱਧ ਰਿਹਾ ਹੈ, ਇਹ ਸਾਨੂੰ ਜ਼ਰੂਰ ਪਤਾ ਹੋਵੇ, ਕਿਉਂਕਿ ਉਹ ਵਿਟਾਮਿਨ ਈ ਤੇ ਅਟੈਕ ਕਰਦਾ ਹੈ ਟੈਸਟੋਸਟੇਰੋਨ, ਕਿਉਂਕਿ ਸੈਕਸ ਹਾਰਮੋਨ ਹੈ, ਉਹਦੀ ਡੈਫੀਸ਼ੀਐਂਸੀ ਕਰ ਦਿੰਦਾ ਹੈ ਫੈਟ, ਕਿਉਂਕਿ ਟੈਸਟੋਸਟੇਰੋਨ ਵੀ ਬਾਡੀ ਦਾ ਫੈਟ ਜੇ ਹੋਊਗਾ ਤਾਂ ਪ੍ਰੋਡਿਊਸ ਕਰਦੀ ਆ ਬਾਡੀ। ਜੇ ਫੈਟ ਹੀ ਘਟਣ ਲੱਗ ਜਾਂਦੀ ਹੈ ਤਾਂ ਤੁਹਾਡੇ ਸੈਕਸ ਹਾਰਮੋਨ ਨੇ, ਚਾਹੇ ਉਹ ਮੇਲ ਦੇ ਨੇ ਚਾਹੇ ਫੀਮੇਲ ਦੇ ਨੇ, ਤਾਂ ਵੀ ਬਾਡੀ ਉਹਨੂੰ ਪ੍ਰੋਡਿਊਸ ਜਾਂ ਸਿੰਥੇਸਾਈਜ਼ ਨਹੀਂ ਕਰ ਪਾਉਂਦੀ।
ਤੁਸੀਂ ਬੜੀ ਜਾਣਕਾਰੀ ਦਿੱਤੀ। ਮੋਟੇ ਤੌਰ ਤੇ ਜਿਹੜੀ ਗੱਲ ਆਪਾਂ ਸਮਝੇ ਆ ਤੇ ਉਹ ਡਾਕਟਰ ਸਾਹਿਬ ਨੇ ਇਹੀ ਕਿਹਾ ਕਿ ਭਾਈ ਤੁਸੀਂ ਆਪਦੇ ਸਰੀਰ ਵੱਲ ਧਿਆਨ ਦਿਓ ਕਿ ਉਹਦੇ ਵਿੱਚ ਕੀ ਪਰਿਵਰਤਨ ਆਉਂਦੇ ਆ, ਕਿਹੋ ਜਿਹੇ ਲੱਛਣ ਪੈਦਾ ਹੁੰਦੇ ਆ।
ਹਾਂਜੀ, ਧਿਆਨ।
ਉਹ ਲੱਛਣ ਐਵੇਂ ਨਹੀਂ ਪੈਦਾ ਹੁੰਦੇ, ਉਹ ਕਿਸੇ ਨਾ ਕਿਸੇ ਹਾਰਮੋਨ ਦੀ ਵਿੱਚ ਗੜਬੜੀ ਨਾਲ ਪੈਦਾ ਹੁੰਦੇ। ਤੇ ਹਾਰਮੋਨ ਦੀ ਵੀ ਗੜਬੜੀ ਐਵੇਂ ਨਹੀਂ ਹੁੰਦੀ ਗੀ, ਉਹ ਬਹੁਤੇ ਵਾਰੀ, ਹਰ ਵਾਰੀ ਨਹੀਂ ਪਰ ਬਹੁਤੇ ਵਾਰੀ ਜਿਹੜੀ ਉਹ ਹੈਗੀ ਆ, ਉਹ ਕਿਸੇ ਨਾ ਕਿਸੇ ਤੱਤ ਦੀ, ਕਿਸੇ ਨਾ ਕਿਸੇ ਵਿਟਾਮਿਨ ਦੀ ਘਾਟ ਨਾਲ ਹੁੰਦੀ ਆ।
ਵਿਟਾਮਿਨ ਦੀ ਘਾਟ ਕਰਕੇ।
ਤੇ ਉਹ ਜਿਹੜੀ ਵਿਟਾਮਿਨ ਹੈਗੀ ਆ, ਉਹ ਡਾਕਟਰ ਦੀ ਸਲਾਹ ਨਾਲ, ਡਾਈਟੀਸ਼ੀਅਨ ਦੀ ਸਲਾਹ ਨਾਲ ਤੁਸੀਂ ਸਿੱਧੇ ਤੌਰ ਤੇ ਵੀ ਲੈ ਸਕਦੇ ਆ, ਪਰ ਜ਼ਿਆਦਾ ਵਧੀਆ ਕਿ ਜੇ ਤੁਸੀਂ ਉਹ ਭੋਜਨ ਤੋਂ ਪ੍ਰਾਪਤ ਕਰੋ।
ਭੋਜਨ ਤੋਂ।
ਤੇ ਭੋਜਨ ਬਾਰੇ ਜਿਹੜੀਆਂ ਅੱਜ ਉਹਨਾਂ ਨੇ ਗੱਲਾਂ ਕਹੀਆਂ, ਉਹਨਾਂ ਵਿੱਚ ਇਹ ਕਿ ਜਿਹੜੀਆਂ ਸਾਡੇ ਦੇਸੀ ਜਿਹੇ ਤਰੀਕੇ ਹੈਗੇ ਆ ਕਿ ਚਾਹੇ ਅਲਸੀ ਦੀਆਂ ਪਿੰਨੀਆਂ ਬਣਾ ਕੇ ਖਾ ਲਓ, ਤੇ ਚਾਹੇ ਤੁਸੀਂ ਜਿਹਨੂੰ ਕਹਿ ਸਕਦੇ ਆ ਕਿ ਕਣਕ ਆ ਜਿਹੜੀ ਉਹਨੂੰ ਪੰਘਾਰ ਕੇ ਖਾ ਲਓ, ਚਾਹੇ ਤੁਸੀਂ ਕਹਿ ਸਕਦੇ ਆ ਕਿ ਜਿਹਨੂੰ ਪੁਰਾਣੇ ਢੰਗ ਦੇ ਤਰੀਕੇ ਸੀਗੇ, ਚਾਹੇ ਉਹ ਦਹੀਂ ਜਮਾ ਕੇ ਖਾ ਲਓ, ਉਹਦੇ ਨਾਲ ਚੀਜ਼ਾਂ ਪੂਰੀਆਂ ਹੋ ਜਾਂਦੀਆਂ।
ਪੰਘਾਰ ਕੇ ਖਾ ਲਓ।
ਪਰ ਇਸ ਬਾਰੇ ਜਿਹੜਾ ਲੈਬੋਰਟਰੀ ਆ ਉਹ ਸਿਰਫ ਤੁਹਾਨੂੰ ਘਾਟ ਦੱਸੂਗੀ, ਡਾਕਟਰ ਦੱਸੂਗਾ ਕਿ ਇਹਦਾ ਕੋਈ ਹੋਰ ਕਾਰਨ ਤਾਂ ਨਹੀਂ, ਸਿਰਫ ਇਕੱਲੀ ਤੇਰੀ ਡਾਈਟ ਦੀ ਘਾਟ ਆ। ਤੇ ਜਿਹੜਾ ਡਾਈਟੀਸ਼ੀਅਨ ਆ ਉਹ ਤੁਹਾਨੂੰ ਦੱਸੂਗਾ ਕਿ ਕੀ ਕੀ ਚੀਜ਼ਾਂ ਤੁਸੀਂ ਖਾ ਸਕਦੇ ਆ। ਤਾਂ ਬਹੁਤ ਵਧੀਆ ਜਾਣਕਾਰੀ ਆ। ਤੁਸੀਂ ਆਪਣੀ ਇਸ ਬਾਰੇ ਸਾਨੂੰ ਰਾਏ ਦਿਆ ਜੋ, ਤਾਂ ਜੋ ਅਸੀਂ ਅਗਲੇ ਜਿਹੜੇ ਪ੍ਰੋਗਰਾਮ ਆ, ਜਿਵੇਂ ਪਹਿਲੇ ਪ੍ਰੋਗਰਾਮਾਂ 'ਚ ਵੀ ਆਪਾਂ ਕੀਤਾ ਸੀ ਕਿ ਜਿਹੜੀਆਂ ਤੁਹਾਡੀਆਂ ਪੁੱਛਾਂ, ਫਿਰ ਅਸੀਂ ਉਹਨਾਂ ਦੇ ਜਵਾਬ ਦੇਵਾਂਗੇ। ਤੁਸੀਂ ਕਮੈਂਟ ਦੇ ਵਿੱਚ ਆਪਣੀਆਂ ਪੁੱਛਾਂ ਪੁੱਛ ਸਕਦੇ ਆ, ਅਸੀਂ ਉਹਨਾਂ ਦੇ ਉੱਤਰ ਦੇਣ ਦੀ ਕੋਸ਼ਿਸ਼ ਕਰਾਂਗੇ। ਮਿਹਰਬਾਨੀ।